ਆ ਵੀਰੋ, ਗੱਲ ਕਰਨ ਲੱਗੇ ਆਂ ਬਾਪੂ SIMRANJIT SINGH MAAN ਦੀ, ਪੰਜਾਬ ਦੇ ਸ਼ੇਰ ਦੀ। ਬਈ 95 ਸਾਲ ਦੀ ਉਮਰ ਹੋ ਗਈ ਆ, ਪਰ ਮੁੰਡਿਆਂ ਵਾਂਗੂ ਤੁਰਿਆ ਫਿਰਦਾ ਲੋਕਾਂ 'ਚ, ਮੁੰਡਿਆਂ ਵਾਂਗੂ, ਮੁੰਡਿਆਂ ਵਾਂਗੂ। ਯਾਰ, ਇਹ ਤਾਂ ਕਮਾਲ ਦੀ ਗੱਲ ਆ, ਹੈਂ। 60 ਕੁ ਸਾਲ ਦਾ ਬੰਦਾ ਜਿਹੜਾ ਆ, ਉਹ ਮਤਲਬ ਚੱਜ ਨਾਲ ਹਿੱਲ ਜੁਲ ਨਹੀਂ ਪਾਉਂਦਾ, ਪਰ ਬਾਬਾ ਮੁੰਡਿਆਂ ਵਾਂਗੂ ਲੋਕਾਂ 'ਚ ਲੈਕਚਰਾਂ ਦਿੰਦਾ, ਸਟੇਜਾਂ ਤੇ ਖੜ੍ਹਾ ਹੁੰਦਾ 95 ਸਾਲ ਦੀ ਉਮਰ 'ਚ। ਇਹ ਬੜੀ ਮਤਲਬ ਵੱਡੀ ਗੱਲ ਆ। ਕਹਿੰਦੇ ਬਾਬੇ ਨੂੰ ਪਹਿਲੋਂ ਪੁਲਿਸ ਕਸਟਡੀ 'ਚ ਵੀ ਰਹਿਣਾ ਪਿਆ, ਨਹੁੰ ਵੀ ਖਿੱਚੇ ਗਏ, ਜੇਲ੍ਹਾਂ ਜੂਲ੍ਹਾਂ 'ਚ ਵੀ ਜਾਣਾ ਪਿਆ। ਇਸ ਦੇ ਬਾਵਜੂਦ ਵੀ ਬਈ ਪਤਾ ਨਹੀਂ ਅੰਦਰ ਕੀ ਫਿੱਟ ਕੀਤਾ ਆ, ਸਟੇਜਾਂ ਤੇ ਲੈਕਚਰ ਵੀ ਬੜਾ ਵਧੀਆ ਦਿੰਦਾ ਆ। ਕੁਛ ਲੋਕ ਕਹਿੰਦੇ ਬਾਪੂ ਏਜੰਸੀਆਂ ਦਾ ਬੰਦਾ, ਕੁਛ ਲੋਕ ਕਹਿੰਦੇ ਸਾਡਾ ਹੀਰੋ ਆ। ਇਹ ਤਾਂ ਮੈਨੂੰ ਪਤਾ ਨਹੀਂ ਹੁਣ ਇਹਨਾਂ ਗੱਲਾਂ ਦਾ, ਪਰ ਮੈਂ ਤਾਂ ਇੱਕ ਗੱਲ ਦੀ ਤਾਰੀਫ ਕਰਨੀ ਚਾਹੁੰਦਾ ਵੀ ਮੰਨ ਗਿਆ ਮੈਂ, ਹੈ ਨਾ। ਪਿਛਲੀ ਵਾਰ ਕਹਿੰਦੇ ਜਿਸ ਜਗ੍ਹਾ ਤੋਂ ਜਿੱਤੇ ਸੀ, ਉੱਥੇ ਕਹਿੰਦੇ ਲੋਕਾਂ ਦੇ ਬੜੇ ਕੰਮ ਕੀਤੇ ਆ, ਬੜੇ ਕੰਮ ਕੀਤੇ ਕਹਿੰਦੇ ਲੋਕਾਂ ਦੇ, ਲੋਕ ਹੀਰੋ ਮੰਨਦੇ ਆ। ਦੇਖੋ ਐਤਕੀਂ ਜਿੱਤਦੇ ਕਿ ਨਹੀਂ ਜਿੱਤਦੇ। ਵੈਸੇ ਲੋਕ ਤਾਂ ਬੜੇ ਨਾਲ ਆ, ਲੋਕ ਤਾਂ ਬੜੇ ਆ ਇਹਨਾਂ ਨਾਲ। ਇੱਕ ਉਹ ਮੱਖੀ ਬਦਮਾਸ਼ ਰਫਤਾਰ ਰਾਏ, ਉਹੋ ਜਿਹੇ ਨੂੰ ਨਾਲ ਨਹੀਂ ਰੱਖਣਾ ਚਾਹੀਦਾ ਸੀ, ਕਿਉਂਕਿ ਲੋਕੀ ਜਾਣ ਚੁੱਕੇ ਆ ਕਿ ਉਹ ਇੱਕ ਬਲੌਗਰ ਆ ਤੇ ਉਹ ਲੋਕਾਂ ਨੂੰ ਉੱਲੂ ਬਣਾਉਂਦਾ ਆ। ਉੱਥੇ ਇੰਗਲੈਂਡ ਗਿਆ ਸੀ, 10 ਕੁ ਦਿਨ ਰਿਹਾ ਤੇ 10 ਕੁ ਦਿਨਾਂ 'ਚ ਉੱਥੇ ਕੰਮ ਕਰਨਾ ਪਿਆ ਤੇ ਭੱਜ ਆਇਆ। ਯਾਰ, ਪੰਜਾਬ ਵਿਹਲੀਆਂ ਖਾਂਦੇ ਸੀ, ਇੱਥੇ ਤਾਂ ਕੰਮ ਕਰਨਾ ਪੈਂਦਾ। ਉੱਥੇ ਤੇ ਕਿਤੇ ਵੀ ਲੋਕਾਂ ਨੂੰ ਇੱਧਰ ਉੱਧਰ ਫਸਾ ਕੇ ਵੀਡੀਓ 'ਚ ਚਾਰ ਇੱਧਰ ਦੀਆਂ ਬੋਲ ਕੇ, ਚਾਰ ਉੱਧਰ ਦੀਆਂ ਬੋਲ ਕੇ ਆ ਜਾਂਦੇ ਸੀ, ਤੇ ਇੱਥੇ ਤਾਂ ਕੰਮ ਕਰਨਾ ਪੈਂਦਾ ਤੇ ਉਹ ਭੱਜ ਆਇਆ ਉੱਥੋਂ, ਹੈ ਨਾ। ਤੇ ਆਹ ਜਿਹੜਾ ਆਪਣੇ ਭਾਨਾ ਸਿੱਧੂ ਆ, ਇਹ ਵੀਰ ਸਾਡਾ ਸੂਰਮਾ ਬਈ, ਇਹਨੂੰ ਸਲੂਟ ਕਰਨਾ ਪਊਗਾ, ਇਹ ਵਧੀਆ ਕੰਮ ਕਰ ਰਿਹਾ ਯਾਰ। ਜਿਨ੍ਹਾਂ ਦੇ 15-15, 20-20 ਲੱਖ ਕਿੰਨੇ ਕਿੰਨੇ ਸਾਲਾਂ ਤੋਂ ਮਰੇ ਹੋਏ ਆ, ਉਹ ਜੇ 15 ਲੱਖ ਮਰਿਆ ਤੇ ਜੇ ਵਿੱਚੋਂ 50,000 ਭਾਨੇ ਸਿੱਧੂ ਨੂੰ ਦੇ ਵੀ ਦਊਗਾ ਤੇ ਕੀ ਗੋਲੀ ਵੱਜੀ ਆ? ਏਜੰਟ ਵੀ ਤਾਂ 15 ਲੱਖ ਖਾਣ ਹੀ ਡਿਆ ਸੀ, ਏਜੰਟ ਨੇ ਕੁਛ ਵੀ ਨਹੀਂ ਦੇਣਾ ਸੀ। ਤੇ ਚਲੋ ਬਾਕੀ ਬਈ ਦੁਆ ਕਰਦੇ ਆ, ਸੰਗਰੂਰ ਵਾਲਿਆਂ ਨੂੰ ਬੇਨਤੀ ਕਰਦੇ ਆ ਵੀ ਸਿੰਘ ਸਾਹਿਬ ਭਾਈ ਬਾਬਾ SIMRANJIT SINGH MAAN ਦੀ ਸਪੋਰਟ ਕਰੋ, ਵੋਟਾਂ ਪਾਓ, ਪੰਜਾਬ ਹੋਰ ਅੱਗੇ ਵਧੇ, ਤਰੱਕੀਆਂ ਕਰੇ ਪੰਜਾਬ, ਪੰਜਾਬ ਤਰੱਕੀਆਂ ਕਰੂਗਾ, ਕਿਉਂਕਿ ਇਸ ਵਾਰ ਵੱਡੇ ਵੱਡੇ ਵਧੀਆ ਵਧੀਆ ਬੰਦੇ ਇਲੈਕਸ਼ਨ ਲੜ ਰਹੇ ਆ। ਲੱਖਾ ਸਿਧਾਣਾ ਲੜ ਰਿਹਾ। ਲੱਖਾ ਸਿਧਾਣਾ ਵੀ ਮੈਨੂੰ ਥੋੜ੍ਹਾ ਜਿਹਾ ਹੋਰ ਹਿਸਾਬ ਦਾ ਹੀ ਲੱਗਦਾ, ਗੜਬੜ ਜਿਹਾ ਵਾਲਾ ਹੀ, ਪਰ ਆਪਾਂ ਸਪੋਰਟਰ ਆ ਉਹਦੇ, ਆਪਾਂ ਉਹਦੇ ਸਪੋਰਟਰ ਆ। ਪਰ ਭਾਨੇ ਸਿੱਧੂ ਦਾ ਮੈਂ ਸਭ ਤੋਂ ਵੱਡਾ ਸਪੋਰਟਰ ਆ ਯਾਰ। ਭਾਨਾ ਸਿੱਧੂ ਪਿਆਰ ਕਰਦੇ, ਲਵ you Bhana Sidhu, love you, ਪਿਆਰ ਕਰਦੇ ਭਾਨੇ ਸਿੱਧੂ ਨੂੰ। ਤੇ ਆਪਣੇ ਸੰਗਰੂਰ ਵਾਲੇ ਵੀਰੋ, ਸਾਰੇ ਇਕੱਠੇ ਹੋ ਕੇ, ਜੋ ਸੰਗਰੂਰ ਬਠਿੰਡਾ ਸਾਰੇ ਇਕੱਠੇ ਹੋ ਕੇ ਬਾਬਾ ਭਾਈ ਆਪਣੇ SIMRANJIT SINGH MAAN ਜੀ ਨੂੰ ਜਿਤਾਓ, ਵੋਟਾਂ ਪਾਓ ਗੱਡ ਕੇ, ਤੇ ਪੰਜਾਬ ਦੇ ਕੁਛ ਕੰਮ ਹੋਣ। ਸਭ ਤੋਂ ਜ਼ਿਆਦਾ ਤੇ ਪੰਜਾਬ 'ਚ ਫੈਕਟਰੀਆਂ ਲੱਗਣੀਆਂ ਚਾਹੀਦੀਆਂ, ਫੈਕਟਰੀਆਂ ਦੀ ਲੋੜ ਆ ਪੰਜਾਬ 'ਚ, ਕਿਉਂਕਿ ਲੋਕਾਂ ਕੋਲ ਕੰਮਕਾਰ ਹੈ ਨਹੀਂ ਗਾ।
ਕੰਮ ਕਾਰ ਨਾ ਹੋਣ ਦੀ ਵਜ੍ਹਾ ਨਾਲ ਯੂਥ ਗਲਤ ਰਾਹ ਪੈਂਦਾ ਫਿਰ ਯਾਰ। ਕੰਮ ਕਾਰ ਹੋਵੇ ਤਾਂ ਕੋਈ ਨਸ਼ਾ ਨਹੀਂ ਕਰੂਗਾ, ਕੰਮ ਕਾਰ ਨਹੀਂ ਹੈਗਾ, ਲੋਕੀ ਨਸ਼ਾ ਵੀ ਕਰਦੇ ਆ, ਹਨਾ। ਸੋ ਬੇਨਤੀ ਆ ਵੀ ਵੱਧ ਤੋਂ ਵੱਧ ਬਾਪੂ ਨੂੰ ਵੋਟਾਂ ਪਾਓ, ਜਿਤਾਓ। ਤੇ ਬਾਪੂ ਦਾ ਵੈਸੇ ਆਖਰੀ ਟਾਈਮ ਹੀ ਆ, ਬਾਅਦ ਜਦੋਂ ਬਾਪੂ ਚਲਾ ਗਿਆ ਸਾਰਿਆਂ ਕਿਹਾ ਕਰਨਾ ਯਾਰ ਬਾਪੂ ਹੁੰਦਾ ਸੀ, ਬਾਪੂ ਹੁੰਦਾ ਸੀ। ਹੁਣ ਭਾਵੇਂ ਤੁਸੀਂ ਵਿਰੋਧ ਹੀ ਕਰਦੇ ਆ, ਹੈਂ। ਤੇ ਪਾਓ ਵੋਟਾਂ ਮੇਰੇ ਵੀਰ, ਤੇ ਆਪਣਾ ਵੀਡੀਓ ਗੱਡ ਕੇ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ।